ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਵਿੱਚ ਵੱਡੀਆਂ ਝੋਟੀਆਂ ਆ ਗਈਆਂ ਵੀਰੋ, ਚੰਗੇ ਰਿਕਾਰਡ ਵਾਲੀਆਂ ਨੇ, ਕੁਝ ਗੱਬਣਾ ਨੇ, ਕੁਝ ਸੂਈਆਂ ਨੇ। ਆਓ ਵੀਰ ਜੀ, ਇਹਨਾਂ ਬਾਰੇ ਲੈਣੇ ਆ ਵੀਰ ਉਹਨਾਂ ਕੋਲੇ ਸਾਰੀ ਜਾਣਕਾਰੀ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ, ਹੋਰ ਕੁਲਵਿੰਦਰ ਕੀ ਹਾਲ ਨੇ?
ਵਧੀਆ ਵੀਰ ਜੀ, ਵਧੀਆ, ਤੁਸੀਂ ਸੁਣਾਓ?
ਵਾਹ ਵਧੀਆ, ਠੀਕ ਠਾਕ ਜੀ।
ਵੀਰ ਨਾਂ ਦੱਸਿਓ।
ਨਾਂ ਆਪਣਾ ਗਗਨਦੀਪ ਸਿੰਘ, ਪਿੰਡ ਝੰਜੀਆਂ ਖੁਰਦ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ।
ਫੋਨ ਨੰਬਰ ਵੀਰ ਦੱਸ ਦਿਓ।
ਫੋਨ ਨੰਬਰ ਆਪਣਾ ਹੈਗਾ ਅਠਾਨਵੇਂ ਇੱਕ ਸੰਤਾਲੀ ਤਰਤਾਲੀ ਜ਼ੀਰੋ ਸਤਾਨਵੇਂ। ਅੱਜ ਆਪਣੇ ਕੋਲ ਝੋਟੀਆਂ ਵੀ ਜੀ ਅੱਠ ਨੌ ਆ।
ਠੀਕ ਹੈ ਵੀਰੇ। ਹਾਂਜੀ।
ਆ ਤਿੰਨ ਝੋਟੀਆਂ ਆਪਣੇ ਕੋਲ ਦਸ ਦਸ ਪੰਦਰਾਂ ਪੰਦਰਾਂ ਦਿਨ ਕੱਚੀਆਂ, ਪੰਦਰਾਂ ਪੰਦਰਾਂ ਸੋਲਾਂ ਸੋਲਾਂ ਕਿਲੋ ਦੁੱਧ ਤਿਆਰ ਆ ਤਿੰਨਾਂ ਚੌਵਾਂ ਝੋਟੀਆਂ ਥੱਲੇ।
ਵੱਡੀਆਂ ਝੋਟੀਆਂ ਸਾਰੀਆਂ ਵੀਰੇ?
ਸਾਰੀਆਂ ਵੱਡੀਆਂ ਝੋਟੀਆਂ ਹਰਿਆਣੇ ਦੀਆਂ ਕੱਟੀਆਂ ਤਿਆਰ ਆ, ਦਸ ਦਸ ਪੰਦਰਾਂ ਪੰਦਰਾਂ ਦਿਨ ਲੈਂਦੀਆਂ। ਇਹ ਪਹਿਲਾਂ ਵਿਖਾ ਲਾਂਗੇ, ਬਾਅਦ ਚ ਝੋਟੀਆਂ ਵਿਖਾਵਾਂਗੇ ਪੰਦਰਾਂ ਪੰਦਰਾਂ ਸੋਲਾਂ ਸੋਲਾਂ ਕਿਲੋ ਵਾਲੀਆਂ ਟੌਪ ਕਲਾਸ ਝੋਟੀਆਂ, ਚੈਂਪੀਅਨ ਝੋਟੀਆਂ, ਨਿੱਗੀ ਨਿੱਕੀ ਸਿੰਗੀ ਵਾਲੀਆਂ, ਪੂਰੀਆਂ ਪਿਓਰ ਕੱਟੀਆਂ ਹਰਿਆਣਾ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਵੀਰੇ, ਵੱਡੀਆਂ ਝੋਟੀਆਂ ਚੰਗੇ ਰਿਕਾਰਡ ਵਾਲੀਆਂ ਆ ਗਈਆਂ ਹਨਾ ਜੀ?
ਹਾਂਜੀ ਹਾਂਜੀ, ਬਹੁਤ ਚੰਗੀਆਂ ਝੋਟੀਆਂ।
ਠੀਕ ਹੈ ਵੀਰੇ, ਕਰੀਏ ਸ਼ੁਰੂ ਵੀਰ ਜੀ ਇਹਨਾਂ ਤੋਂ।
ਇਧਰੋਂ ਕੱਚੀਆਂ ਝੋਟੀਆਂ ਤੋਂ ਸ਼ੁਰੂ ਕਰਦੇ ਹਾਂ ਜੀ।
ਅੱਛਾ, ਇਹ ਕੱਚੀਆਂ ਤੋਂ ਕਰਨਾ ਸ਼ੁਰੂ।
ਇਹ ਖੜਦੀਆਂ ਦਸ ਦਸ ਪੰਦਰਾਂ ਪੰਦਰਾਂ ਦਿਨ। ਇੱਕ ਆਹ ਖੋਲੀ ਗੱਡੀ,
ਅੱਛਾ, ਖੋਲੋ ਵੀਰ ਜੀ। ਦਿਨ ਕਿੰਨੇ ਖੜਦੀ ਵੀਰੇ?
ਆਹ ਦਿਨ ਪੰਦਰਾਂ ਤੋਂ ਵੀਹ ਲੈ ਜੂ ਝੋਟੀ, ਪੂਰੀ ਫੁੱਲ ਰਿਕਾਰਡ ਹੋ ਗਈ, ਵੱਧਰ ਬੜੀ ਝੋਟੀ ਥੱਲੇ, ਰੇਟ ਵੀ ਜਾਇਜ਼ ਹੀ ਦਵਾਂਗੇ ਝੋਟੀ।
ਅੱਛਾ ਜੀ, ਠੀਕ ਹੈ ਜੀ। ਵੇਖੋ ਵੀਰੇ, ਸਿੰਗ ਦੀ ਕੁਆਲਿਟੀ ਚੈੱਕ ਕਰ ਲਿਓ, ਚੰਗੀ ਘੈਂਟ ਝੋਟੀ ਆ, ਹੈ ਵੱਡੀ ਝੋਟੀ ਆ, ਲੰਮੀ ਬੇਲ ਦੀ ਆ। ਬਾਕੀ ਦਿਨ ਵੀਰ ਨੇ ਦੱਸਿਆ ਇਹ ਖੜਦੀ ਆ।
ਪੰਦਰਾਂ ਤੋਂ ਵੀਹ ਦਿਨ ਲੈ ਜੂਗੀ ਜੀ।
ਠੀਕ ਹੈ ਜੀ।
ਆ ਛਿੱਗੀ ਜੋ ਮੂੰਹ ਦੂਜਾ ਸੂਆ।
ਛਿੱਗੀ ਆ ਗਈ। ਠੀਕ ਹੈ ਜੀ। ਵੇਖੋ ਵੀਰੇ, ਛੇ ਦੰਦ ਝੋਟੀ ਆ, ਚੰਗੀ ਪਲੀ ਜੁੜੀ ਆ। ਦਿਨ ਵੀਰ ਨੇ ਦੱਸਿਆ ਇਹ ਖੜਦੀ ਆ। ਬਾਕੀ ਸਿੰਗ ਸੁੰਗ ਦੀ ਕੁਆਲਿਟੀ ਬਹੁਤ ਸ਼ਾਨਦਾਰ ਆ, ਚੰਗੀ ਝੋਟੀ ਆ ਵੀਰਿਓ। ਘੁਮਾ ਲਓ ਵੀਰ ਜੀ, ਘੁਮਾ ਲਓ।
ਇਹ ਕੁਲਜਿੰਦਰ ਵੀ ਤਿੰਨ ਕੱਟੀਆਂ ਵਾ, ਤਿੰਨਾਂ ਦਾ ਮੁੱਲ ਇੱਕੋ ਜਿਹਾ ਕਰ ਦੇਣਾ, ਜਿਹੜੀ ਕਿਸੇ ਵੀਰ ਦੇ ਪਸੰਦ ਹੋਊਗੀ ਉਹ ਲੈ ਲੇ।
ਅੱਛਾ, ਰੇਟ ਇੱਕੋ ਜਿਹਾ ਕਰ ਦੇਣਾ ਵੀਰ।
ਇੱਕੋ ਜਿਹਾ ਰੇਟ ਤਿੰਨਾਂ ਕੱਟੀਆਂ ਦਾ ਸਵਾ ਸਵਾ ਲੱਖ ਰੇਟ ਹੋਊਗਾ, ਬਾਕੀ ਮਾਣ ਤਾਣ ਫੁੱਲ ਹੋਊਗਾ।
ਹਾਂਜੀ,
ਫੋਨ ਲਾ ਲੇ ਕੋਈ ਮੇਰਾ ਵੀਰ ਭਰਾ, ਠੀਕ ਹੈ ਨਾ।
ਠੀਕ ਹੈ ਵੀਰੇ।
ਤਿੰਨੇ ਝੋਟੀਆਂ ਸ਼ੌਕੀਨ ਆ, ਚੰਗੀਆਂ ਕੱਟੀਆਂ ਇੱਕੋ ਘਰੋਂ ਆਈਆਂ।
ਇੱਕੋ ਘਰੋਂ ਆਈਆਂ ਤਿੰਨੇ?
ਹਾਂਜੀ ਹਾਂਜੀ, ਤਿੰਨੇ ਸੋਹਣੀਆਂ ਝੋਟੀਆਂ ਤੇ ਤਿੰਨੇ ਦੂਜਾ ਦੂਜਾ ਸੂਆ।
ਠੀਕ ਹੈ ਜੀ। ਠੀਕ ਹੈ ਵੀਰੇ।
ਹਾਂਜੀ ਹਾਂਜੀ, ਆ ਵੀ ਬੋਲੋ, ਆ ਵੀ ਬੋਲੋ। ਕੋਈ ਵੀਡੀਓ ਵੇ, ਬਾਕੀ ਫੋਨ ਕਰਕੇ ਪਹਿਲਾ ਨੰਬਰ, ਦੂਜਾ ਨੰਬਰ, ਤੀਜਾ ਨੰਬਰ।
ਵੇਖੋ ਵੀਰ ਜੀ, ਇਹ ਵੀ ਸਿੰਗ ਦੀ ਕੁਆਲਿਟੀ ਚੈੱਕ ਕਰ ਲਿਓ। ਬਾਕੀ ਵੀਰ ਕਹਿੰਦਾ ਸਵਾ ਸਵਾ ਦੀਆਂ ਦੇਣੀਆਂ ਤਿੰਨੇ ਝੋਟੀਆਂ, ਚੰਗੀਆਂ ਝੋਟੀਆਂ ਨੇ, ਪਲੀਆਂ ਜੁੜੀਆਂ ਵੀਰਿਓ।
ਹਾਂਜੀ, ਗੁਲਾਬੀ ਥਣ ਵਾਲੀ ਹੈ, ਦਸ ਤੋਂ ਪੰਦਰਾਂ ਦਿਨ ਖੜੂਗੀ ਝੋਟੀ।
ਬਿਲਕੁਲ ਲੋਹੀ ਚ ਆ ਗਈ ਵੀਰ ਜੀ ਹਨਾ?
ਆਹ ਲੋਹੀ ਚ ਆ ਗਈ ਝੋਟੀ।
ਠੀਕ ਹੈ ਜੀ। ਦਿਨ ਵੀਰ ਨੇ ਦੱਸਿਆ ਵੀ ਦਸ ਤੋਂ ਪੰਦਰਾਂ ਲੈ ਜੂਗੀ। ਬਾਕੀ ਵੀਰੇ ਝੋਟੀ ਪਲੀ ਜੁੜੀ ਆ, ਲੋਹੀ ਚ ਆ ਗਈ ਆ। ਥਣ ਥੂਣ ਦੀ ਕੁਆਲਿਟੀ ਵੀ ਚੰਗੀ ਆ, ਪਲ ਜੋੜ ਬਹੁਤ ਜ਼ਿਆਦਾ ਵੀਰਿਓ, ਵੱਡੀ ਝੋਟੀ ਆ। ਕਮਾਲ ਆ ਵੀਰ। ਵੇਖੋ ਵੀਰੇ, ਸਿੰਗ ਦੀ ਕੁਆਲਿਟੀ ਇਹਦੀ ਵੀ ਚੈੱਕ ਕਰ ਲਿਓ, ਚੰਗੀ ਬੰਬ ਝੋਟੀ ਆ ਇਹ ਵੀ। ਪਲੀਆਂ ਜੁੜੀਆਂ ਨੇ। ਵੀਰ ਨੇ ਰੇਟ ਇੱਕੋ ਜਿਹਾ ਕਰਤਾ ਤਿੰਨਾਂ ਝੋਟੀਆਂ ਦਾ।
ਇਹ ਵੀ ਕੁਲਜਿੰਦਰ ਵੀਰ ਕੱਟੀ ਜਿਹੜੀ ਚੌਦਾਂ ਪੰਦਰਾਂ ਕਿਲੋ ਦੁੱਧ ਚਵਾਊਗੀ।
ਠੀਕ ਹੈ ਵੀਰੇ।
ਇਹ ਨਾ ਬਾਰਾਂ ਬਾਰਾਂ ਤੇਰਾਂ ਤੇਰਾਂ ਕਿਲੋ ਪਹਿਲੇ ਸੂਏ ਦੁੱਧ ਚਵਾਇਆ ਝੋਟੀਆਂ।
ਠੀਕ ਹੈ ਜੀ।
ਆਪਣੇ ਕੋਲ ਗਈਆਂ ਸੀ, ਫੇਰ ਆਪਣੇ ਕੋਲ ਆ ਗਈਆਂ।
ਠੀਕ ਹੈ, ਰੇਟ ਉਹੀ ਵੀਰੇ?
ਰੇਟ ਉਹ ਇੱਕੋ ਜਿਹੀਆਂ ਗੱਲਾਂ ਦਾ ਆ ਵੀ ਆ ਵੀ ਫੁੱਲ ਵੱਡਾ ਕੱਦ ਝੋਟੀ ਦਾ।
ਤਿੰਨਾਂ ਦਾ। ਠੀਕ ਹੈ, ਤੀਜੀ ਫੁੱਲ। ਠੀਕ ਹੈ। ਇਹ ਇਹ ਕਿੰਨੇ ਦਿਨ ਖੜਦੀ ਆ?
ਇਹ ਵੀ ਇਹ ਵੀ ਐਨ ਸਭ ਤਿਆਰ ਹੈ ਇਹਨਾਂ ਨਾਲੋਂ, ਇਹ ਪਹਿਲਾਂ ਸੂਣੀ ਆ, ਇਹ ਦਸ ਬਾਰਾਂ ਦਿਨ ਹੀ ਖੜਦੀ।
ਇਹ ਦਸ ਦਿਨ ਖੜੂ।
ਹਾਂਜੀ ਹਾਂਜੀ, ਇਹਦੇ ਹਿਸਾਬ ਨਾਲ ਤਿਆਰ ਹੀ ਲੱਥੀ ਪੰਜ ਛੇ ਕਿਲੋ।
ਠੀਕ ਹੈ ਜੀ। ਬਿਲਕੁਲ। ਵੇਖੋ ਵੀਰੇ, ਇਹਦੀ ਸਿੰਗ ਦੀ ਕੁਆਲਿਟੀ ਚੈੱਕ ਕਰ ਲਿਓ, ਇਹ ਵੀ ਚੰਗੀ ਝੋਟੀ ਆ। ਇਹਦਾ ਵੀ ਕੱਦ ਵਜਨ ਫੁੱਲ ਵੱਡਾ ਵੀਰੇ ਓਏ।
ਫੁੱਲ ਵੱਡਾ ਕੱਦ ਆ, ਕੱਦ ਪੂਰਾ ਫੁੱਲ ਵੱਡਾ ਆ। ਵੇਖੀ ਧਿਆਨ ਨਾਲ।
ਠੀਕ ਹੈ ਜੀ। ਬਾਕੀ ਵੀਰੇ ਚਗਾਠਾ ਜਗੂਠਾ ਚੈੱਕ ਕਰ ਲਿਓ, ਸਿੰਗਲ ਹੱਡੀ ਦੀ ਆ ਗਈ ਆ, ਵੱਡੀ ਝੋਟੀ ਆ, ਲੰਮੀ ਬੇਲ ਆ, ਸਿੰਗ ਸੁੰਗ ਦੀ ਕੁਆਲਿਟੀ ਚੈੱਕ ਕਰ ਲਿਓ। ਚੰਗੇ ਰਿਕਾਰਡ ਵਾਲੀ ਵੀਰ ਦੱਸਦਾ ਝੋਟੀ।
ਨਹੀਂ ਨਾਲ ਲੈ ਆਈ।
ਵੇਖੋ ਵੀਰੋ, ਕਿਹੜਾ ਵੀਰ ਲੈ ਜਾਊਗਾ ਤਿੰਨੇ ਝੋਟੀਆਂ ਵੀਰੋ, ਚੰਗੀ ਕੀਮਤ ਦੀਆਂ ਨੇ ਵੀਰੇ। ਤਿਆਰ ਹੋ ਗਏ ਤਾਂ ਚੰਗੀਆਂ ਝੋਟੀਆਂ ਨੇ, ਰਿਕਾਰਡ ਵੀ ਚੰਗੇ ਨੇ।
ਤਿਆਰ ਹੋ ਗਏ ਵੀਰ ਜੀ ਝੋਟੀਆਂ, ਚੰਗੇ ਰਿਕਾਰਡ ਵਾਲੀਆਂ ਝੋਟੀਆਂ ਵਿਕਣਗੀਆਂ ਵੀ ਜਿੱਦਾਂ ਗਾਂਹ ਬਾਜ਼ਾਰ ਚੱਲ ਪੈਣਾ ਹੋਰ ਦਸਾਂ ਦਿਨਾਂ ਨੂੰ, ਇਹ ਬਾਜ਼ਾਰ ਥੋੜਾ ਜਿਹਾ ਡਾਊਨ ਆ। ਇਹ ਝੋਟੀਆਂ ਤਿੰਨੇ ਬਹੁਤਾ ਨਹੀਂ ਤੇ ਇੱਕ ਪੈਂਤੀ ਚਾਲੀ ਦੀਆਂ ਝੋਟੀਆਂ ਤਿੰਨੇ ਇੱਕ ਇੱਕ ਲੱਖ ਪੈਂਤੀ ਪੈਂਤੀ ਚਾਲੀ ਚਾਲੀ ਹਜ਼ਾਰ ਦੀਆਂ ਬੰਦੇ ਵੇਚ ਜਾਂਦੀਆਂ, ਹੱਕ ਰੱਖਦੀਆਂ ਨੇ।
ਬਿਲਕੁਲ ਬਿਲਕੁਲ ਜੀ। ਹੱਕ ਰੱਖਦੀਆਂ, ਸਿੰਗ ਸੁੰਗ ਚੰਗੇ ਆ, ਪਲ ਜੋੜਾ।
ਹਾਂ, ਪਲ ਜੋੜਿਆ ਸਿੰਗਾਂ ਦੀਆਂ ਸਾਫ ਆ, ਸਿੰਗ ਬੂਥੀ ਆ ਸਾਫ ਸਾਰੀਆਂ ਝੋਟੀਆਂ ਦੇ।
ਬਿਲਕੁਲ। ਬਾਕੀ ਵੀਰੇ ਮੇਨ ਗੱਲ ਹੁੰਦੀ ਆ ਵਜਨ ਵੁਜਨ ਦੀਆਂ ਹਨਾ, ਕੱਦ ਵਜਨ ਵਾਲੀਆਂ ਨੇ, ਕਿਹੜਾ ਵੀਰ ਲੈ ਜਾਊ ਸਾਂਭ ਦਾ ਮੁੱਲ ਦੇਣਗੀਆਂ।
ਹਾਂ, ਵਜਨ ਦੀਆਂ ਚੰਗੀਆਂ ਵਧੀਆ ਵਾ, ਕੱਦ ਸਾਹਬ ਦਾ ਮੁੱਲ ਦੇ ਜਾਣਗੀਆਂ। ਆਹ ਹੁਣ ਝੋਟੀ ਤੁਹਾਨੂੰ ਵਿਖਾਵਾਂਗੇ, ਦੁੱਧ ਹੈਗਾ ਇਹਦੇ ਥੱਲੇ ਸੋਲਾਂ ਕਿਲੋ, ਐਨ ਦਾ ਤੀਜਾ ਸੂਆ ਸੂਈ ਜੋ।
ਬਿਲਕੁਲ ਵੀਰੇ। ਸੋਲਾਂ ਕਿਲੋ ਦੁੱਧ ਆ ਗਿਆ। ਠੀਕ ਹੈ ਵੀਰੇ,
ਆਹ ਵੇਖੋ ਲੇਵਾ,
ਕਿਆ ਬਾਤ ਹੈ। ਵੇਖੋ ਵੀਰੋ, ਥੱਬੇ ਤਾਣੇ ਆ।
ਆਰਡਰ ਆਰਡਰ ਕੁਆਲਿਟੀ ਵੇਖੋ ਝੋਟੀ ਦੀ।
ਖੋਲੋ ਵੀਰ ਜੀ।
ਇਹ ਕੁਲਜਿੰਦਰ ਉੱਨੀ ਕਿਲੋ ਦੁੱਧ ਚਵਾਇਆ ਝੋਟੀ ਨੇ, ਗਰਮੀ ਦਾ ਕਰਕੇ ਹੁਣ ਸੋਲਾਂ ਪੰਦਰਾਂ ਸੋਲਾਂ ਕਿਲੋ ਤੇ ਚੱਲਣ ਦੀ।
ਬਿਲਕੁਲ ਵੀਰੇ, ਗਰਮੀ ਕਰਕੇ ਹਨਾ।
ਹਾਂਜੀ ਹਾਂਜੀ, ਸੂਈ ਨੂੰ ਮਹੀਨਾ ਸਵਾ ਮਹੀਨਾ ਹੋ ਗਿਆ ਜੀ।
ਬੱਚਾ ਕੀ ਪਾ ਲਿਆ ਨੇ?
ਕੱਟੀ ਮਗਰ ਇਹਦੇ ਕੱਟੀ।
ਕੱਟੀ ਆ ਗਈ।
ਹਾਂਜੀ, ਕੱਟੀ ਪਲੀ ਜੁਲੀ ਆ, ਮਹੀਨੇ ਸਵਾ ਮਹੀਨੇ ਦੀ ਕੱਟੀ।
ਠੀਕ ਹੈ ਜੀ।
ਹਾਂਜੀ, ਫੁੱਲ ਚੈਂਪੀਅਨ ਝੋਟੀ, ਆਰਡਰ ਕੁਆਲਿਟੀ ਵੇਖੋ ਤੇ ਸਿੰਗੀ ਵੇਖੋ ਕਿੰਨੀ ਸੋਹਣੀ ਹੈ।
ਵੇਖੋ ਵੀਰੋ, ਵੇਖੋ ਵੀਰੋ, ਚੈੱਕ ਕਰ ਲਿਓ ਝੋਟੀ ਲੇਵੇ ਵਾਲੀ ਤੇ ਕੋਈ ਕਹਿਣ ਦੀ ਗੱਲ ਹੀ ਨਹੀਂ, ਥੱਬੇ ਹੀ ਲਾਏ ਵੀਰੋ, ਚੂਤ ਨੂੰ ਚੱਡਾ ਲਾਇਆ ਵਾ, ਚੈੱਕ ਕਰ ਲਓ। ਚੰਗੀ ਕੁਆਲਿਟੀ ਦੀ ਝੋਟੀ ਆ ਗਈ ਆ, ਸਿੰਗ ਦੀ ਕੁਆਲਿਟੀ ਚੈੱਕ ਕਰ ਲਿਓ। ਕੀ ਕਹਿਣਾ ਝੋਟੀ ਦੇ।
ਬੱਚਾ ਕਿਹੜਾ ਆ ਗਿਆ ਵੀਰ ਜੀ?
ਇਹਦਾ ਆਪਾਂ ਕੁਲਜਿੰਦਰ ਵੀਰ ਦੁੱਧ ਕੋਈ ਵੀਰ ਭਰਾ ਨੇ ਆਪਣੇ ਕੋਲ ਕੰਡਾ ਲਾ ਕੇ ਸੋਲਾਂ ਕਿਲੋ ਪੰਦਰਾਂ ਸੌ ਪੰਦਰਾਂ ਪਲੱਸ ਦੁੱਧ ਹੋਊ ਤੇ ਖੜੀ।
ਕੱਟੀ ਤੇ ਕੱਟਾ? ਠੀਕ ਹੈ ਜੀ।
ਮੁੱਲ ਇਹਦਾ ਇੱਕ ਸੱਠ ਕਾਂਡੇ, ਝੋਟੀ ਡੇਢ ਦੀ ਹਾਂ ਨਾ ਦੇਣੀ ਆ।
ਬੱਚਾ ਕੀ ਦੱਸਿਆ ਇਹਦਾ? ਕੱਟੀ, ਕੱਟੀ ਆ ਗਈ ਆ।
ਕੱਟੀ ਮਗਰੇ ਤੇ ਕੱਟੀ। ਆਓ ਵੇ ਵਿਖਾ ਦਿਓ ਮਾੜੀ ਆ ਵਿੱਚ ਵਿੱਚ ਕੱਟੀ ਜਿਹੜੀ ਹਾਂਜੀ ਹਾਂਜੀ
ਆ ਬਿਜਲੀ ਜਿਹੜੀ ਆ ਜੇ ਵੀਰੇ, ਉਹ ਕੱਟੀ ਆ ਗਈ ਆ ਮਗਰ, ਮਹੀਨੇ ਦੀ ਲਾ ਲਓ ਹਨਾ।
ਆ ਮਹੀਨੇ ਦੀ ਸੂਈ ਜੀ। ਹਾਂਜੀ ਹਾਂਜੀ ਬਸ ਚੰਗੇ ਰਿਕਾਰਡ ਵਾਲੀ ਲੇਵਾ ਵੇਖੋ ਕਿੱਡਾ ਸੋਹਣਾ ਬਣਾਇਆ ਐ ਨੀ ਥੱਬੇ ਲਾਏ।
ਠੀਕ ਹੈ ਜੀ। ਵੱਡੀ ਝੋਟੀ ਆ ਵੀਰੇ, ਚੰਗੇ ਰਿਕਾਰਡ ਵਾਲੀ ਆ। ਮੈਂ ਨਾ ਵੀਰ ਜੀ ਕਹਿਣ ਦੀ ਗੱਲ ਨਹੀਂ, ਥੱਬੇ ਹੀ ਲਾਏ ਆ ਲੇਵੇ ਤੋਂ ਬਾਅਦ ਵੀਹ ਲੀਟਰ ਕੋਈ ਦੁੱਧ ਦੱਸ ਦੇ, ਬਾਕੀ ਸੱਚਾਈ ਆ ਤੁਹਾਡੀ ਹਨਾ ਜੀ।
ਹਾਂਜੀ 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 ਨਹੀਂ ਆਪਣਾ ਕੋਈ ਚਵਾ ਕੇ ਖੜਾ ਵੀਰ।
ਠੀਕ ਹੈ ਜੀ, ਬਿਲਕੁਲ ਜੀ। ਵੇਖੋ ਵੀਰੇ, ਅੱਗੇ ਚੈੱਕ ਕਰ ਲਿਓ।
ਆਹ ਵੇਖੋ ਹਰਿਆਣੇ ਦੀ ਕੱਟੀ ਪਿਓਰ।
ਕੀ ਬਾਤ ਹੈ ਜੀ। ਤੋਰ ਦਿਓ ਵੀਰ ਜੀ।
ਇਹਦੇ ਥੱਲੇ ਕੁਲਜਿੰਦਰ ਵੀ ਸੋਲਾਂ ਕਿਲੋ ਦੁੱਧ ਤਿਆਰ ਹੈ ਇਸ।
ਇਹ ਸੋਲਾਂ ਲੀਟਰ ਤਿਆਰ ਆ।
ਹਾਂਜੀ ਹਾਂਜੀ ਇਹਦਾ ਹੱਥ ਕੱਟਾ ਆ ਗਿਆ ਮਗਰ ਵਿਖਾ ਦਿਓ ਮਾੜਾ ਜਿਹਾ, ਪੰਜਵਾਂ ਛੇਵਾਂ ਦਿਨ ਸੱਤਵਾਂ ਸੂਈ ਝੋਟੀ।
ਬੱਚਾ ਇਹਦਾ ਵੀਰ ਆ ਕੱਟਾ ਆ ਗਿਆ, ਤਾਜੀ ਆ ਜੇ ਬਿਲਕੁਲ ਹਨਾ।
ਹਾਂਜੀ
ਜਾਂਦੇ ਜਾਂਦੇ ਵੇਖੋ ਵੀਰਿਓ, ਚੰਗੀ ਝੋਟੀ ਆ, ਪਲ ਜੋੜ ਫੁੱਲ ਆ, ਚਗਾਠਾ ਚਗੂਠਾ ਚੈੱਕ ਕਰ ਲਿਓ, ਕੱਦ ਵਜਨ ਫੁੱਲ ਆ, ਚੰਗੀ ਝੋਟੀ ਆ, ਲੰਮੀ ਬੇਲ ਆ ਵੀਰਿਓ, ਸਿੰਘ ਸੁੰਗ ਦੀ ਕੁਆਲਿਟੀ ਚੈੱਕ ਕਰ ਲਿਓ।
ਫੁੱਲ ਕੱਦ ਵਜਨ ਵਾਲੀ ਆ। ਦੂਜਾ ਸੂਆ ਦੇ।
ਥੋੜਾ ਬੱਚੇ ਦਾ ਕਰਦੀ ਹਨਾ।
ਹਾਂਜੀ ਹਾਂਜੀ ਬੱਚੇ ਦਾ
ਬਾਕੀ ਲੇਵਾ ਵੀਰੇ ਇਹਨੇ ਵੀ ਥੱਬੇ ਲਾਏ ਆ, ਚੰਗਾ ਥਣ ਥੁਣ ਲੱਗਿਆ।
ਇਹਦੇ ਬਾਰੇ ਕੁਲਜਿੰਦਰ ਵੀ ਕੱਟਾ ਆ ਗਿਆ ਜੀ।
ਹਾਂਜੀ, ਆ ਕੱਟਾ ਆ ਗਿਆ ਹਨਾ।
ਸੋਲਾਂ ਕਿਲੋ ਦੁੱਧ ਤਿਆਰ ਹੈ ਟਾਈਮ ਝੋਟੀ ਦਾ।
ਠੀਕ ਹੈ ਵੀਰੇ।
ਕੰਡਾ ਲਵਾ ਕੇ ਕੋਈ ਵੀਰ ਖੜੇ ਦਾ
ਵੀਰੇ ਮੁੱਲ ਦੀ ਗੱਲ ਕਰੀਏ, ਕਿੰਨੇ ਦੇਣੀ ਝੋਟੀ ਏ?
ਮੁੱਲ ਕੁਲਜਿੰਦਰ ਵੀ ਇਹਦਾ ਫੋਨ ਤੇ ਕਰ ਲਾਂਗੇ।
ਫੋਨ ਤੇ ਕਰਨਾ।
ਹਾਂਜੀ ਇਹਦਾ ਫੋਨ ਤੇ ਕਰ ਲਾਂਗੇ।
ਬਾਕੀ ਵੇਖ ਲਓ ਵੀਰੇ, ਵੱਡੀ ਝੋਟੀ ਆ, ਕੱਦ ਵਜਨ ਵਾਲੀ ਆ, ਚੰਗਾ ਚਗਾਠਾ ਚਗੂਠਾ ਵਾ, ਪਲੀ ਜੁੜੀ ਆ, ਚੰਗੇ ਰਿਕਾਰਡ ਵਾਲੀ ਵੀਰ ਦੱਸਦਾ।
ਪੂਰੀ ਪਲੀ
ਸੋਲਾਂ ਲੀਟਰ ਦੁੱਧ ਆ ਵੀਰੇ, ਚੰਗੀ ਝੋਟੀ ਆ ਗਈ ਹਨਾ।
ਸੋਲਾਂ ਲੀਟਰ ਤਿਆਰ ਹੈ ਝੋਟੀ, ਵੀਹ ਕਿਲੋ ਦੁੱਧ ਹਾਂਜੀ ਹਾਂਜੀ ਹਾਂ ਮੱਝ ਹੈਗੀ ਤੀਜਾ ਚੌਥਾ ਸੂਆ ਸੂਣ ਵਾਲੀ ਤਿਆਰ ਹੀ।
ਠੀਕ ਹੈ ਵੀਰੇ,
ਬਾ ਖੋਲ ਕਰ ਲਈ ਖੋਲ।
ਠੀਕ ਹੈ। ਆਹ ਖੋਲੇ ਵੀਰ ਜੀ, ਚੌਥਾ ਸੂਆ ਆ ਗਈ ਵੀਰ।
ਇਹ ਚੌਥਾ ਸੂਆ ਆ ਕੇ ਸੂਣੀ ਜੀ।
ਠੀਕ ਹੈ ਜੀ,
ਤੇ ਮੈਂ ਕੁਲਜਿੰਦਰ ਵੀ ਲੈ ਜੂ ਇਹ ਦੋ ਚਾਰ ਦਿਨ।
ਠੀਕ। ਵੇਖੋ ਵੀਰੇ, ਇਹ ਵੀ ਵੱਡੇ ਪੱਲੇ ਜਾਂ ਸੂਆ ਭਾਵੇਂ ਚੌਥਾ ਜਾਂ ਪਤਲਾ ਚੰਮ ਆ ਗਿਆ ਮੈਂ ਦਾ। ਲੇਵਾ ਲੂਆ ਵੀਰਿਓ ਚੈੱਕ ਕਰ ਲਿਓ, ਐ ਤਲੱਲੇਦਾਰ ਲੇਵਾ ਬਣਿਆ। ਨਾੜਾ ਨੂਣਾ ਪਿੰਡੇ ਤੇ ਚੈੱਕ ਕਰ ਲਿਓ, ਚੰਗੇ ਰਿਕਾਰਡ ਵਾਲੀ ਹੋਊਗੀ ਇਹ ਵੀ।
ਓਕੇ ਨਹੀਂ ਜੜਦਾ, ਛੋਟੀ ਜੜਦਾ।
ਓਕੇ ਬਾਕੀ ਵੀਰੇ ਲੇਵੇ ਲੂਵੇ ਦੇ ਹਿਸਾਬ ਨਾਲ ਚੰਗਾ ਦੁੱਧ ਭਰਦੀ ਆ ਵੀਰ।
ਦੁੱਧ ਵੀਰ ਜੀ ਪੰਦਰਾਂ ਸੋਲਾਂ ਕਿਲੋ ਦੀ ਗਰੰਟੀ ਇਹਦੀ ਮੈਂ।
ਸੋਲਾਂ ਦੀ ਬਿਲੋ ਹਜੇ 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 ਦਿਨ ਲੈ ਜੂ ਹਨਾ।
ਬਾਕੀ ਆਏ ਤੇ ਲੈ ਲੂ ਚਾਰ ਪੰਜ, ਬਾਕੀ ਸੇਵਾ ਦੀ ਗੱਲ ਆ, ਡੇਰੀ ਵਾਲੀ ਮੈਂ ਵਾ।
ਬਾਕੀ ਪਤਲੇ ਚੰਮ ਚ ਆ ਗਈ ਹਨਾ ਜੀ।
ਪਤਲੇ ਪਤਲੀ ਚਮੜੀ ਆ।
ਬਾਕੀ ਵੀਰੇ ਨਾੜਾ ਨੂੜਾ ਚੈੱਕ ਕਰੋ, ਪਿੰਡੇ ਤੇ ਵੀ ਚੰਗੇ ਰਿਕਾਰਡ ਵਾਲੀ ਨਕਸ਼ਾ ਹੀ ਬਣਿਆ, ਚੈੱਕ ਕਰ ਲਿਓ।
ਹਾਂ, ਚੰਗੇ ਰਿਕਾਰਡ ਵਾਲੀ ਆ ਮੈਂ।
ਚੰਗੀ ਲੇਵੇ ਧਲੱਲੇਦਾਰ ਮੈਂ ਆ।
ਹਾਂਜੀ ਹਾਂਜੀ।
ਵੀਰੇ ਮੁੱਲ ਦੀ ਗੱਲ ਕਰੀਏ ਕਿੰਨੇ ਦੀ ਦੇਣੀ ਆ?
ਮੁੱਲ ਤੇ ਇੱਕ ਦਸ ਹੀ ਕਰਨੇ, ਲੱਖ ਰੁਪਏ ਦੀ ਆਣਾ ਦੇ ਦਾਂਗੇ।
ਲੱਖ ਦੀ ਦੇ ਦੇਣੀ?
ਹਾਂਜੀ, ਦੇ ਦਾਂ। ਕੋਈ ਵੀਰ ਫੋਨ ਕਰੂ, ਕੋਈ ਨੀ ਮਾਨਤਾਨ ਕਰ ਦੂੰ।
ਕਿਆ ਬਾਤ ਹੈ ਜੀ। ਬਾਕੀ ਵੀਰੇ ਫੋਨ ਲਾ ਲਿਓ, ਮਾਂ ਤੁਹਾਨੂੰ ਹੋਰ ਹੋ ਜਾਊਗਾ।
ਹਾਂਜੀ
ਚੰਗੀ ਮੈਂ ਆ, ਲੇਵਾ ਵੇਖ ਲਿਓ ਕਿੰਨਾ ਗਾਂਹ ਨੂੰ ਲਈ ਫਿਰਦੀ, ਉਹਨਾਂ ਪਛਾਣ ਆ।
ਹਾਂਜੀ ਹਾਂਜੀ।
ਹਾਂਜੀ ਵੀਰੇ ਇਹਦੇ ਬਾਰੇ ਦੱਸੋ।
ਇਹ ਵੀ ਤੀਜਾ ਸੂਆ ਇਹਦਾ ਸੋਹਣੀ, ਪੂਰੀ ਕੱਦ ਵਜਨ ਵਾਲੀ ਹਾਥੀ ਜਿਹੜੀ ਮੈਂ ਜੀ।
ਤੀਜਾ ਸੂਆ ਆ ਗਈ।
ਹਾਂਜੀ ਹਾਂਜੀ। ਇਹਦੀ ਤਾਂ ਘਰ ਵਾਲਿਆਂ ਵੀਹ ਕਿਲੋ ਦੀ ਗਰੰਟੀ ਦਿੱਤੀ ਮੈਂ ਜੀ।
ਠੀਕ ਹੈ ਵੀਰੇ,
ਹਾਂਜੀ ਹਾਂਜੀ। ਅਜੇ ਮੈਂ ਦਸ ਦਿਨ ਲੈ ਜੂਗੀ।
ਦਿਨ ਦਾ ਬਾਕੀ ਹੈ।
ਇਹਦੇ ਇੱਕੀ ਤਰੀਕ ਨੂੰ ਦਿਨ ਪੂਰੇ ਆ, ਬਾਕੀ ਕੁੱਤੇ ਲੈ ਸਕਦੀ ਪੰਜ ਸੱਤ।
ਠੀਕ ਹੈ ਵੀਰ ਜੀ,
ਹਾਂਜੀ। ਤੇ ਫਿਰ ਏਦਾਂ ਹੀ ਬਹਿ ਜਾਓ ਭਾਜੀ।
ਠੀਕ ਹੈ ਜੀ।
ਹਾਂ, ਇੰਨੀ ਠੰਡੀ।
ਤੋਰ ਦਿਓ ਵੀਰੇ। ਵੇਖੋ ਵੀਰੇ ਚੈੱਕ ਕਰ ਲਿਓ, ਪਲ ਜੋੜ ਬਹੁਤ ਜ਼ਿਆਦਾ ਆ, ਵਜਨ ਵਜਨ ਬਹੁਤ ਫੁੱਲ ਆ, ਲੇਵਾ ਲੂਵਾ ਵੀ ਚੰਗਾ।
ਇਹ ਚੰਗੇ ਰਿਕਾਰਡ ਵਾਲੀ ਮੈਂ।
ਵੇਖੋ ਵੀਰੇ ਚੈੱਕ ਕਰ ਲਿਓ, ਐ ਜਾਮਣ ਵਾਂਗੂ ਚਮਕਦੀ ਆ, ਇੱਕ ਰੰਗ ਕਾਲੀ ਆ, ਪਤਲਾ ਪਲੂਣ ਚੰਮ ਆ ਗਿਆ ਵੀਰੇ। ਚੰਗੇ ਰਿਕਾਰਡ ਵਾਲੀ ਵੀਰ ਦੱਸਦਾ, ਚੰਗੀ ਤਲੱਲੇਦਾਰ ਆ, ਥੱਬਾ ਥੁੱਬਾ ਲਾਇਆ ਥੱਲੇ ਚੰਗਾ, ਪਲ ਜੋੜ ਹਾਥੀ ਸੰਧੂਰ ਆ ਵੀਰੇ ਹਨਾ। ਕਿੱਥੇ ਵੀਰੇ ਕਿਸੇ ਨੇ ਸੇਵਾ ਕਰ ਛੱਡੀ ਨਹੀਂ ਹਨਾ, ਕਿਵੇਂ ਪਾਲੀ ਆ। ਬਾਕੀ ਵੀਰੇ ਪਿੰਡੇ ਪੰਡੇ ਦੇ ਨਾੜਾਂ ਨੂੜਾਂ ਚੈੱਕ ਕਰ ਲਿਓ, ਲੇਵਾ ਲੂਵਾ ਚੈੱਕ ਕਰ ਲਿਓ। ਇਹ ਛੋਟੇ ਹਾਥੀ 'ਚ ਲੈ ਕੇ ਆਏ ਵੀਰੇ, ਇਹ ਹਾਥੀ 'ਚ ਆ ਗਈ ਵੀਰੇ।
ਇਹ ਹਾਥੀ ਬਲੈਰੋ ਚ ਲਿਆਂਦੀ ਆ। ਵੇਖੋ ਕਿੱਡਾ ਕਿੱਡੀਆਂ ਮਤਲਬ ਬਰੀਕ ਚਮੜੀ ਆ, ਨਾੜਾਂ ਵੇਖੋ ਕਿੱਦਾਂ ਇਹਦੀਆਂ ਨਿਕਲਦੀਆਂ, ਬਹੁਤ ਜ਼ਿਆਦਾ ਪਲੀ।
ਪਲੀ ਬਹੁਤ ਜ਼ਿਆਦੀ ਆ ਵੀਰੇ, ਚੰਗੀ ਚੌੜੀ ਮੈਂ ਆ, ਵਜਨ ਵਜਨ ਫੁੱਲ ਆ।
ਚਮੜੀ ਬੜੀ ਬਰੀਕ ਆ ਗਜਿੰਦਰ ਵੀਰ, ਬਹੁਤ ਬਰੀਕ ਚਮੜੀ ਆ।
ਠੀਕ ਹੈ ਵੀਰੇ, ਚੰਗਾ ਵਜਨ ਫੁੱਲ ਆ ਗਿਆ ਹਨਾ, ਦੁੱਧ ਵੀ ਚੰਗਾ ਕੱਢੂ।
ਵੇਖੋ ਸਿੰਘ ਸਿੰਘ ਨਿੱਕਾ ਹੁੰਦਾ ਤੇ ਮਹੀਂ ਇਹ ਵੀ ਡੇਢ ਤੋਂ ਤਾਂ ਸੀ, ਪਰ ਹੁਣ ਮਹੀਂ ਦਾ ਮੁੱਲ ਉਹਦਾ ਇੱਕ ਚਾਲੀ ਕਰਨਾ, ਇੱਕ ਪੈਂਤੀ ਦੀ ਹਾਂ ਨਾ ਦੇ ਦਾਂਗੇ।
ਬਿਲਕੁਲ ਬਿਲਕੁਲ। ਇੱਕ ਪੈਂਤੀ ਦੀ।
ਆਹ ਕੋਈ ਵੀਰ ਫੋਨ ਲਾਵੇ, ਕੋਈ ਨਹੀਂ ਮਾਨਤਾਨ ਹੋ ਜੂਗਾ, ਹੋ ਜੂਗਾ।
ਬਾਕੀ ਕੋਈ ਵੀਰ ਫੋਨ ਲਾ ਲੇ, ਮਾਂ ਤਨ ਹੋ ਜੂ। ਠੀਕ ਹੈ ਵੀਰ ਜੀ।
ਆਹ ਤੀਜਾ ਸੂਆ ਇਹਦਾ, ਝੋਟੀ ਸੂਈ ਜੀ।
ਤੀਜਾ ਸੂਆ ਆ ਗਈ ਹਨਾ।
ਘਰ ਵਾਲੇ ਤਾਂ ਦੂਜਾ ਹੀ ਕਹਿੰਦੇ, ਅਸੀਂ ਤੀਜਾ ਕਹਿੰਦੇ, ਤੀਜਾ ਸੂਆ ਸੂਈ ਹੈ। ਇਹਦੇ ਥੱਲੇ ਬੋਲਾ ਕੁਲਜਿੰਦਰ ਵੀਰ ਹੈਗਾ ਤੇਰਾਂ ਚੌਦਾਂ ਕਿਲੋ।
ਬੱਚਾ ਕੀ ਆ ਗਿਆ ਵੀਰ?
ਇਹਦੇ ਮਗਰ ਵੀ ਕੱਟਾ ਜੀ।
ਕੱਟਾ ਆ ਗਿਆ।
ਹਾਂਜੀ। ਸਤਾਰਾਂ ਅਠਾਰਾਂ ਕਿਲੋ ਦੁੱਧ ਦੀ ਗਰੰਟੀ ਇਹਦੀ ਮੈਂ।
ਠੀਕ, ਵੇਖ ਲਓ ਵੀਰੇ, ਚੈੱਕ ਕਰ ਲਓ, ਚੰਗੀ ਮੈਂ ਵੀ।
ਇਹ ਨਾ ਥੋੜੀ ਚਵਾਈ 'ਚ ਗਲਤ ਹੋਈ ਆ ਸਵੇਰ ਦੀ, ਉਹ ਬੱਚਾ ਕਿਤੇ ਇੱਕ ਸਾਈਡ ਚੋਂ ਗਿਆ ਇਹਦੀ।
ਹਾਂਜੀ ਠੀਕ ਠੀਕ ਹੈ।
ਬਾਕੀ ਕੋਈ ਨਹੀਂ ਵੀਰ ਭਰਾ ਕੋਈ ਚਵਾਈ ਕਰਕੇ ਫਿਰ ਖੜੇ ਨੂੰ।
ਬਾਕੀ ਵੀਰੇ ਚੈੱਕ ਕਰ ਲਿਓ। ਬਾਕੀ ਵੀਰ ਨੇ ਦੱਸਿਆ ਇੱਕ ਸਾਈਡ ਥੋੜਾ ਬੱਚਾ ਚੁੰਗ ਗਿਆ। ਬਾਕੀ ਤੁਸੀਂ ਵੀਰੇ ਆਪ ਦੀ ਚਵਾਈ ਦੋ ਟਾਈਮ ਹਨਾ ਵੀਰੇ ਤਸੱਲੀ ਕਰਿਓ।
ਆਪਣੀ ਚਵਾਈ ਕਰਕੇ ਤਸੱਲੀ ਕਰਕੇ ਕੋਈ ਵੀਰ।
ਬਾਕੀ ਨਾੜਾ ਨੂੜਾ ਬਹਾਨੇ ਤੇ ਚੈੱਕ ਕਰ ਲਓ, ਐ ਟਰਾਂਸਫਾਰਮ ਲੱਗਿਆ ਵੀਰੇ, ਤਾੜਾਂ ਤੂੜਾਂ ਚੈੱਕ ਕਰੋ ਕਿਵੇਂ ਘੈਂਟ ਲੱਗੀਆਂ, ਚੰਗੀਆਂ ਬਰੀਕੀ ਦੇ ਵਿੱਚ ਆ ਇਹ ਵੀ।
ਜਾਂਦੇ ਜੀ।
ਇਹਦਾ ਕੁਲਜਿੰਦਰ ਵੀਰ ਮੁੱਲ ਉਹਦਾ ਝੋਟੀ ਦਾ ਇੱਕ ਲੱਖ ਸੱਤਰ ਹਜ਼ਾਰ ਕਰਨੇ ਆ, ਇੱਕ ਲੱਖ ਸੱਠ ਹਜ਼ਾਰ ਜਿਹਦਾ ਕੋਈ ਵੀਰ ਫੋਨ ਲਾਵੇ, ਕੋਈ ਨਹੀਂ ਮਾਨਤਾਨ ਕਰਦਾ, ਫੁੱਲ ਮਾਨਤਾਨ ਹੋਊਗਾ, ਫੋਨ ਲਾਵੇ ਕੋਈ।
ਮਾਂ ਤਾਨ ਕਰ ਦਿਓ ਹਨਾ ਜੀ।
ਇੱਕ ਝੋਟੀ ਆਪਣੇ ਕੋਲ ਬੱਚਾ ਮਰੀ ਹੈਗੀ ਆ, ਆ ਪਹਿਲਾ ਸੂਆ ਕੱਟੀ ਆ, ਦੁੱਧ ਹੈਗਾ ਬਾਰਾਂ ਕਿਲੋ।
ਬਿਲਕੁਲ ਠੀਕ ਹੈ ਜੀ। ਬਾਰਾਂ ਕਿਲੋ ਦੁੱਧ ਆ ਗਿਆ।
ਹਾਂਜੀ ਹਾਂਜੀ, ਉਹ ਸਿੰਗੀ ਥੋੜੀ ਜਿਹੀ ਬਰੀਕ ਕਰਾਉਣ ਦੇ ਸੀ ਇਹਦੀ, ਥੋੜਾ ਜਿਹਾ ਸਿੰਗ ਮੋਟਾ ਆ।
ਠੀਕ ਹੈ ਜੀ।
ਹਾਂਜੀ, ਇਹ ਪਿਓਰ ਪਿਓਰ ਨਿੱਕੇ ਸਿੰਗ ਦੀ ਕੱਟੀ।
ਨਿੱਕੇ ਸਿੰਗ ਦੀ ਆ ਗਈ ਹਨਾ ਵੀਰੇ? ਸਿੰਗ ਜਮਾਂ ਹੀ ਗੋਲ ਆ, ਬਾਕੀ ਥੋੜਾ ਬਰੀਕ ਹਨਾ ਵੀਰ ਨੇ ਚੈੱਕ ਕਰਾ ਲਈਏ।
ਹਾਂ ਹਾਂਜੀ ਹਾਂਜੀ, ਬਾਕੀ ਇਹ ਆ ਵੀ ਕੋਈ ਵੀਰ ਭਰਾ ਫੋਨ ਤੇ ਵੀਡੀਓ ਪਵਾ ਲੇ ਇਹਦੀ। ਚਲੋ ਹੁਣ ਛੇ ਤੁਹਾਨੂੰ ਛੇਤੀ ਥਣਾ ਥੋੜੀ।
ਬਿਲਕੁਲ ਬਿਲਕੁਲ। ਬਾਕੀ ਵੀਰੇ ਲੇਵਾ ਲੂਵਾ ਚੈੱਕ ਕਰ ਲਿਓ, ਐ ਪੰਡਾਂ ਹੀ ਪਈਆਂ, ਨਾੜਾਂ ਨੂੜਾਂ ਚੈੱਕ ਕਰ ਲਓ ਹਵਾਨੇ ਦੀਆਂ, ਥਣ ਥੁਣ ਐ ਨੋਕ ਵਾਲਾ ਲੱਗਿਆ ਹਨਾ ਜੀ।
ਦੁੱਧ ਬਾਰਾਂ ਕਿਲੋ, ਲੇਵਾ ਬਹੁਤ ਸੋਹਣਾ ਝੋਟੀ ਦਾ। ਹਾਂਜੀ ਹਾਂਜੀ, ਬਹੁਤ ਬਰੀਕੀ ਵਾਲੀ ਝੋਟੀ ਹੈ, ਚੰਗੀ ਝੋਟੀ ਰਿਕਾਰਡ।
ਚੰਗੀ ਝੋਟੀ ਆ।
ਕੋਈ ਨਹੀਂ, ਫੋਨ ਤੇ ਵੀਰ ਕੋਈ ਮੁੱਲ ਕਰਾ ਲੇ, ਦੇ ਦਾਂ, ਕੋਈ ਨਹੀਂ ਵੀ ਝੋਟੀ।
ਠੀਕ ਹੈ ਵੀਰੇ, ਜਾਣ ਦਿਓ ਹਨਾ।
ਹਾਂਜੀ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਬਿਲਕੁਲ ਵੀਰੇ। ਹਾਂ ਵੀਰ ਜੀ, ਨਾਂ ਦੱਸ ਦਿਓ ਆਪਦਾ ਇੱਕ ਵਾਰੀ।
ਨਾ ਆਪਣਾ ਗਗਨਦੀਪ ਸਿੰਘ, ਪਿੰਡ ਝੰਗੀਆਂ ਖੁਰਦ, ਜ਼ਿਲ੍ਹਾ ਗੁਰਦਾਸਪੁਰ, ਅੰਮ੍ਰਿਤਸਰ ਉਹਦਾ ਸਾਨੂੰ ਲਾਗੇ ਆ। ਫੋਨ ਨੰਬਰ ਆਪਣਾ ਅਠਾਨਵੇਂ ਇੱਕ ਸੰਤਾਲੀ ਤਰਤਾਲੀ ਜ਼ੀਰੋ ਸਤਾਨਵੇਂ।
ਠੀਕ ਹੈ ਵੀਰੇ, ਸਤਿ ਸ਼੍ਰੀ ਅਕਾਲ।
ਓਕੇ ਸਰ।